ਆਪ ਦੇ ਮੰਤਰੀਆਂ ਨੂੰ ਬਚਾਉਣ ਵਾਸਤੇ ਦਿੱਲੀ ਦਿਆਂ ਨੂੰ ਜਾਂ ਈਡੀ ਤੋਂ ਬਚਣ ਵਾਸਤੇ ਆਹ ਜਿਹੜਾ ਕਿਸਾਨ ਅੰਦੋਲਨ ਇਹਦੀ ਬਲੀ ਦਿੱਤੀ ਗਈ ਆ। ਔਰ ਪੰਜਾਬ ਦੀ ਸਰਕਾਰ ਪਿਛਲੇ ਤੇਰਾਂ ਮਹੀਨਿਆਂ ਤੋਂ ਇਹ ਕਾਂ ਵਾਂਗ ਰੌਲਾ ਪਾਉਂਦੀ ਹੋਵੇ ਵੀ ਇਹਨਾਂ ਦਾ ਸੰਘਰਸ਼ ਕੇਂਦਰ ਨਾਲ ਆ, ਵੀ ਇਹ ਕੇਂਦਰ ਕਿਸਾਨਾਂ ਨਾਲ ਜ਼ੁਲਮ ਕਰ ਰਿਹਾ ਵਾ, ਕੇਂਦਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਿਹਾ ਵਾ। ਇਹ ਗੱਲਾਂ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਰਕਾਰ ਕਹਿੰਦੀ ਹੋਵੇ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਨਾਂ ਦਿੱਤਾ ਗਿਆ, ਅਸਲ ਵਿੱਚ ਉਹ ਯੁੱਧ ਕਿਸਾਨਾਂ ਮਜ਼ਦੂਰਾਂ ਵਿਰੁੱਧ ਸੀਗਾ। ਜਿਹੜੀਆਂ ਲਹਿਰਾਂ ਉੱਠ ਰਹੀਆਂ ਸੀ ਉਹਨਾਂ ਨੂੰ ਕੁਚਲਣਾ ਸੀਗਾ ਤੇ ਦਿਖਾਲਣ ਨੂੰ ਇਹ ਦਿਖਾਲਿਆ ਜਾਊਗਾ ਵੀ ਨਸ਼ਿਆਂ ਵਿਰੁੱਧ ਕਾਰਵਾਈ ਹੋ ਰਹੀ ਆ, ਪਰ ਉਹਦਾ ਲੁਕਵਾਂ ਏਜੰਡਾ ਇਹ ਸੀ ਵੀ ਮੋਰਚੇ ਨੂੰ ਖਤਮ ਕਰਨਾ ਵਾ ਤੇ ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕਰਨਾ ਵਾ। ਤੇ ਕਟਾਰੂ ਚੱਕ ਇੱਕ ਕੈਬਨਿਟ ਮਿਨਿਸਟਰ ਨੇ ਪੰਜਾਬ ਦੇ ਸਪਸ਼ਟ ਕਹਿੰਦੇ ਵੀ ਕਦੀ ਵੀ ਨਾ ਸੋਚੋ ਸਾਡਾ ਉਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ, ਇਹ ਨਸ਼ਿਆਂ ਦੇ ਖਿਲਾਫ ਆ। ਤੇ ਇਹ ਵੀ ਬਾਰਡਰ ਤੇ ਨਸ਼ਾ ਥੋੜੇ ਨਾ ਹੈਗਾ। ਉਹ ਭਗਵੰਤ ਮਾਨ ਜੀ ਦਾ ਸਪਸ਼ਟ ਕਹਿਣਾ ਵੀ ਨਾ ਕਿਸਾਨਾਂ ਦੀਆਂ ਵੋਟਾਂ ਦੀ ਲੋੜ ਆ, ਨਾ ਮਜ਼ਦੂਰਾਂ ਦੀ, ਕੱਲੇ ਕੱਲੇ ਮੋਦੀ ਜੀ ਤੇ ਉਹਨਾਂ ਨੂੰ ਅਮਿਤ ਸ਼ਾਹ ਦੀ ਲੋੜ ਹੈਗੀ ਆ, ਦੂਜਾ ਵੱਡੀ ਕਾਰਪੋਰੇਟ ਇੰਡਸਟਰੀ ਦੀ ਲੋੜ ਹੈਗੀ ਆ। ਵੀ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਇਕੱਠੇ ਇਲੈਕਸ਼ਨ ਭਾਜਪਾ ਤੇ ਆਮ ਆਦਮੀ ਪਾਰਟੀ ਇਕੱਠੇ ਪੰਜਾਬ ਵਿੱਚ ਇਲੈਕਸ਼ਨ ਲੜਨਗੇ। ਔਰ ਅਸੀਂ ਤਾਂ ਸਵਾਲ ਕਰਦੇ ਹਾਂ ਮੁੱਖ ਮੰਤਰੀ ਸਾਹਿਬ, ਪਹਿਲਾਂ ਇਹ ਦੱਸ ਦਿਓ ਵੀ ਰਸਤੇ ਖੱਟੜ ਸਰਕਾਰ ਨੇ ਜਾਂ ਮੋਦੀ ਸਰਕਾਰ ਨੇ ਕੰਧਾਂ ਕੱਢ ਕੇ ਰੋਕੇ ਸੀ ਜਾਂ ਕਿਸਾਨਾਂ ਮਜ਼ਦੂਰਾਂ ਨੇ ਰੋਕੇ ਸੀ? ਵੀ ਪੰਜਾਬ ਸਾਰੇ ਦੇ ਲੋਕ ਚਾਹੁੰਦੇ ਆ ਵੀ ਇਹ ਰਸਤੇ ਖੋਲੇ ਜਾਣ। ਅਮਨ ਅਰੋੜਾ ਜੀ ਕਹਿੰਦੇ ਮੈਂ ਕਿਹੜੀਆਂ ਏਜੰਸੀਆਂ ਦਾ ਸਰਵੇ ਆਇਆ ਸਾਨੂੰ ਵੀ ਦੱਸ ਦਿਓ। ਪਹਿਲੋਂ ਦਿੱਲੀ ਦਾ ਤਖਤ ਨਾਲ ਰਲ ਕੇ ਅਬਦਾਲੀ ਨੂੰ ਹਮਲਾਵਰ ਕਹਿੰਦਾ ਹੁੰਦਾ ਸੀ, ਨਾਲ ਲਾਹੌਰ ਦਾ ਤਖਤ। ਹੁਣ ਦਿੱਲੀ ਦਾ ਤਖਤ ਅਬਦਾਲੀ ਦਾ ਰੂਪ ਧਾਰ ਗਿਆ ਔਰ ਜਿਹੜਾ ਚੰਡੀਗੜ੍ਹ ਦਾ ਤਖਤ ਹੈ ਉਹ ਜ਼ਕਰੀਆ ਖਾਨ ਵਾ। ਮਨਦੀਪ ਸਿੰਘ ਸਿੱਧੂ ਬੈਠਾ, ਉਹਨੂੰ ਕਹਾ ਦੋਹਰੇ ਗ੍ਰਿਫਤਾਰ ਕਰ ਲਓ। ਗ੍ਰਿਫਤਾਰੀਆਂ ਤੋਂ ਡਰਦੇ ਥੋੜੇ ਆ। ਮਨਦੀਪ ਸਿੱਧੂ ਕਹਿੰਦਾ ਸੀ ਮੈਂ ਕਿਹੜਾ ਰਿਟਾਇਰ ਹੋ ਜਾਣਾ, ਤੇ ਸਿੱਧੂ ਸਾਹਿਬ ਨਾਲ ਸਾਡਾ ਪਰਸਨਲ ਰੌਲਾ ਕੋਈ ਨਹੀਂਗਾ, ਅਸੀਂ ਕਿਹੜੀਆਂ ਜਥੇਬੰਦੀਆਂ ਛੱਡ ਚੱਲੇ ਆ, ਅੰਦੋਲਨ ਐਂ ਹੀ ਚੱਲਣੇ ਆ। ਮੈਂ ਸਾਰੀ ਪ੍ਰੈਸ ਦਾ ਇੱਥੇ ਪਹੁੰਚਣ ਤੇ ਧੰਨਵਾਦੀ ਹਾਂ ਜਿਨ੍ਹਾਂ ਨੇ, ਕਿਉਂਕਿ ਮੈਂ ਤੁਹਾਨੂੰ ਟਾਈਮ ਵੀ ਜੋ ਮੈਨੂੰ ਮੁਲਾਜ਼ਮਾਂ ਨੇ ਸਮਾਂ ਦਿੱਤਾ ਸੀਗਾ ਨਿਕਲਣ ਲੱਗਿਆ ਵੀ ਅਸੀਂ ਨੌ ਕੁ ਵਜੇ ਸਵਾ ਨੌ ਪਹੁੰਚ ਜਾਵਾਂਗੇ, ਉਸ ਹਿਸਾਬ ਨਾਲ ਮੈਂ ਬੋਲਿਆ। ਜੋ ਕਹਿੰਦੇ ਦਸ ਵਜੇ ਦਾ ਤੁਹਾਨੂੰ ਵੇਟ ਬਣਾ ਕਰਾਉਂਦੇ, ਦਸ ਵਜੇ ਦੀ ਪਲੱਸ ਹੋ ਗਿਆ ਸਮਾਂ। ਚਲੋ ਤੁਹਾਡਾ ਧੰਨਵਾਦ ਆ। ਔਰ ਜਿਵੇਂ ਪੂਰੇ ਪੰਜਾਬੀ ਔਰ ਸਾਰੇ ਮੀਡੀਆ ਨੇ ਜਿਵੇਂ ਪੂਰੇ ਮੋਰਚੇ ਵਿੱਚ ਸਾਡਾ ਸਹਿਯੋਗ ਕੀਤਾ, ਉਹਦੇ ਲਈ ਅਸੀਂ ਧੰਨਵਾਦ ਕਰਦੇ ਹਾਂ। ਦੇਖੋ ਜਿਹੜਾ ਉੱਨੀ ਨੂੰ ਸਾਨੂੰ ਲੱਗਦਾ ਵੀ ਮੇਰੀ ਨਿਗਾਹ 'ਚ ਕੋਈ ਇਹੋ ਜਿਹਾ ਐਵੀਡੈਂਸ ਨਹੀਂ ਹੈਗਾ ਉੱਨੀ ਸੌ ਸੰਤਾਲੀ ਤੋਂ ਬਾਅਦ ਵੀ ਕੇਂਦਰ ਨਾਲ ਮੀਟਿੰਗ ਕਰਨ ਗਏ ਹੋਣ ਆਗੂ ਔਰ ਲੜਾਈ ਹੋਵੇ ਕੇਂਦਰ ਨਾਲ, ਔਰ ਪੰਜਾਬ ਦੀ ਸਰਕਾਰ ਪਿਛਲੇ ਤੇਰਾਂ ਮਹੀਨਿਆਂ ਤੋਂ ਇਹ ਕਾਂ ਵਾਂਗ ਰੌਲਾ ਪਾਉਂਦੀ ਹੋਵੇ ਵੀ ਇਹਨਾਂ ਦਾ ਸੰਘਰਸ਼ ਕੇਂਦਰ ਨਾਲ ਆ, ਔਰ ਇਹੀ ਭਗਵੰਤ ਮਾਨ ਜੀ ਲਾਹਾ ਲੈਂਦੇ ਹੋਣ, ਪੂਰੀ ਆਮ ਆਦਮੀ ਪਾਰਟੀ, ਅਮਨ ਅਰੋੜਾ ਜੀ ਵਰਗੇ ਬੰਦੇ, ਵੀ ਇਹ ਕੇਂਦਰ ਕਿਸਾਨਾਂ ਨਾਲ ਜ਼ੁਲਮ ਕਰ ਰਿਹਾ ਵਾ, ਕੇਂਦਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਿਹਾ ਵਾ, ਔਰ ਕੇਂਦਰ ਨੇ ਕੰਧਾਂ ਕੱਢ ਕੇ ਇਹ ਸੜਕਾਂ ਰਕਵਾਈਆਂ ਹੋਈਆਂ ਨੇ। ਇਹ ਗੱਲਾਂ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਰਕਾਰ ਕਹਿੰਦੀ ਹੋਵੇ, ਔਰ ਸਾਨੂੰ ਸਮਝ ਨਹੀਂ ਆਈ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਨਾਂ ਦਿੱਤਾ ਗਿਆ, ਅਸਲ ਵਿੱਚ ਉਹ ਯੁੱਧ ਕਿਸਾਨਾਂ ਮਜ਼ਦੂਰਾਂ ਵਿਰੁੱਧ ਸੀਗਾ। ਜਿਹੜੀਆਂ ਲਹਿਰਾਂ ਉੱਠ ਰਹੀਆਂ ਸੀ ਉਹਨਾਂ ਨੂੰ ਕੁਚਲਣਾ ਸੀਗਾ। ਹਾਂ, ਉਹ ਇਹ ਇੱਕ ਢੰਗ ਨਾਲ ਚਲਾਇਆ ਗਿਆ ਵੀ ਜਿਹੜੇ ਨਸ਼ਿਆਂ ਤੋਂ ਲੋਕ ਪੀੜਤ ਨੇ, ਜਦੋਂ ਇਹ ਵੱਡੀਆਂ ਫੋਰਸਾਂ ਪੰਜਾਬ ਦੇ ਅੰਦਰ ਘੁੰਮਣਗੀਆਂ, ਲੋਕ ਨਸ਼ਿਆਂ ਤੋਂ ਛੁਟਕਾਰਾ ਚਾਹੁੰਦੇ ਨੇ, ਤੇ ਦਿਖਾਲਣ ਨੂੰ ਇਹ ਦਿਖਾਲਿਆ ਜਾਊਗਾ ਵੀ ਨਸ਼ਿਆਂ ਵਿਰੁੱਧ ਕਾਰਵਾਈ ਹੋ ਰਹੀ ਆ, ਪਰ ਉਹਦਾ ਲੁਕਵਾਂ ਏਜੰਡਾ ਇਹ ਸੀ ਵੀ ਮੋਰਚੇ ਨੂੰ ਖਤਮ ਕਰਨਾ ਵਾ ਤੇ ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕਰਨਾ ਵਾ। ਔਰ ਇਹ ਤੋਂ ਬਾਅਦ ਜਦੋਂ ਮੀਟਿੰਗ ਤੋਂ ਬਾਅਦ ਅਸੀਂ ਦੋ ਮੰਤਰੀਆਂ ਨੂੰ ਸਪੈਸ਼ਲ ਸੱਦਿਆ ਸੀ, ਉਹਦੇ ਵਿੱਚ ਖੁੱਡੀਆਂ ਸਾਹਿਬ ਤੇ ਆਪਣਾ ਕਟਾਰੂ ਚੱਕ ਜੀ ਸੀਗੇ। ਉਹਨਾਂ ਨੂੰ ਅਸੀਂ ਪੁੱਛਿਆ ਵੀ ਜਿਹੜੀ ਐਡੀ ਵੱਡੀਆਂ ਫੋਰਸਾਂ ਬਾਰਡਰਾਂ ਤੇ ਨੇ, ਤੁਸੀਂ ਕੀ ਮੋਰਚੇ ਨੂੰ ਚੁਕਾਉਣਾ ਚਾਹੁੰਦੇ ਹੋ? ਤੇ ਕਟਾਰੂ ਚੱਕ ਇੱਕ ਕੈਬਨਿਟ ਮਿਨਿਸਟਰ ਨੇ ਪੰਜਾਬ ਦੇ, ਸਪਸ਼ਟ ਕਹਿੰਦੇ ਵੀ ਕਦੀ ਵੀ ਨਾ ਸੋਚੋ, ਸਾਡਾ ਉਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ, ਇਹ ਨਸ਼ਿਆਂ ਦੇ ਖਿਲਾਫ ਆ। ਤੇ ਇਹ ਵੀ ਬਾਰਡਰ ਤੇ ਨਸ਼ਾ ਥੋੜ੍ਹੇ ਨਾ ਹੈਗਾ। ਸੰਕੇਤ ਤਾਂ ਸਾਨੂੰ ਜਿੱਦਣ ਰਾਤ ਇਕੱਠੇ ਹੋਇਆ ਉਦੋਂ ਵੀ ਸੀਗੇ, ਸਵੇਰੇ ਵੀ ਸ਼ੰਕੇ ਸੀਗੇ, ਉੱਥੇ ਵੀ ਸ਼ੰਕੇ ਸੀਗੇ, ਪਰ ਇਸ ਕਿਸਮ ਦੀਆਂ ਗੱਲਾਂ ਸੀ ਵੀ ਸਰਕਾਰ ਮੀਟਿੰਗ ਔਰ ਮੀਟਿੰਗ ਤੋਂ ਬਾਅਦ ਅਗਲੀ ਮੀਟਿੰਗ ਨਿਕਲ ਆਈ, ਠੀਕ ਆ ਜੀ, ਫਿਰ ਕਿਵੇਂ ਹੋ ਜਾਊਗਾ? ਇਸ ਕਰਕੇ ਜਿਹੜੇ ਕਹਿੰਦੇ ਆ ਨਾ ਅਖਬਾਰਾਂ 'ਚ ਆ ਰਿਹਾ ਵੀ ਅਸੀਂ ਪੰਜਾਬ ਦੀ ਹੱਦ 'ਚ ਆ ਕੇ ਕਿਸਾਨਾਂ ਨੂੰ ਫੜਿਆ, ਨਹੀਂ, ਮੈਨੂੰ ਤਾਂ ਚੰਡੀਗੜ੍ਹ ਦੀ ਹੱਦ ਵਿੱਚ ਹੀ ਗ੍ਰਿਫਤਾਰ ਕੀਤਾ ਗਿਆ ਸੀਗਾ, ਇਹ 'ਚ ਕੋਈ ਰੌਲਾ ਨਹੀਂ। ਔਰ ਇਸ ਗੱਲ ਦਾ ਦੁੱਖ ਵੀ ਆ ਵੀ ਜਿਵੇਂ ਇਹਨਾਂ ਨੇ ਸਪੋਕਸਮੈਨ ਦੇ ਪੱਤਰਕਾਰ ਕੁਲਦੀਪ ਸਿੰਘ ਨਾਲ ਬਿਹੇਵ ਕੀਤਾ, ਜਿਵੇਂ ਉਹਨੂੰ ਪੁਲਿਸ ਪਈ ਆ ਉੱਥੇ ਮੇਰੇ ਸਾਹਮਣੇ, ਔਰ ਜਿਵੇਂ ਪੀਟੀਸੀ ਦਾ ਪੱਤਰਕਾਰ ਮੇਰੇ ਖਿਆਲ ਵੀ ਮੇਰਾ ਨੌ ਮੁੰਡਾ ਕੰਗ ਸੀਗਾ, ਜਿਵੇਂ ਉਹਨੂੰ ਪਈ ਆ, ਜਿਵੇਂ ਉਹਦਾ ਮੋਬਾਈਲ ਤੋੜਨ ਪਈ ਆ। ਤੇ ਮੈਂ ਕਹਿੰਦਾ ਭਗਵੰਤ ਮਾਨ ਜੀ, ਇਹ ਇਹ ਤੁਹਾਨੂੰ ਕਿਹਨੇ ਨੇ ਅਧਿਕਾਰ ਦਿੱਤੇ ਵੀ ਤੁਸੀਂ ਚੌਥੇ ਸਤੰਭ ਦਾ ਗਲਾ ਘੁੱਟੋ? ਚਲ ਸਾਡੇ ਨਾਲ ਜੋ ਕਰਨਾ ਸੀ ਉਹ ਕਰਨਾ ਹੀ ਸੀਗਾ। ਤੋ ਇਸ ਕਰਕੇ ਫਿਰ ਉੱਥੋਂ ਮੈਨੂੰ ਫੜ ਕੇ ਇੱਥੇ ਕਿਲ੍ਹੇ 'ਚ ਹੀ ਸਾਰੇ ਆਗੂਆਂ ਨੂੰ ਲਿਆਂਦਾ ਸੀਗਾ। ਇੱਕ ਪੱਤਰਕਾਰ ਤੁਹਾਡਾ ਮੈਂ ਪਛਾਣਦਾ ਖੜਾ ਸੀਗਾ ਜਦੋਂ ਮੈਂ ਇੱਥੇ ਪਹੁੰਚ ਰਿਹਾ ਸੀਗਾ। ਔਰ ਉਦੋਂ ਗਾਂਹ ਸਾਨੂੰ ਰਾਤ ਦੇ ਬਾਰਾਂ ਵਜੇ ਪਟਿਆਲਾ ਜੇਲ੍ਹ ਖੜਿਆ ਗਿਆ, ਔਰ ਲਗਭਗ ਛੱਬੀ ਨੂੰ ਫਿਰ ਲਗਭਗ ਸਾਡਾ ਸੁਪਰਡੈਂਟ ਨੇ ਸੱਦ ਕੇ ਕਿਹਾ ਵੀ ਤੁਹਾਡਾ ਚਲਾਨ ਕਰ ਦਿੱਤਾ ਗਿਆ, ਮੈਂ ਮਜਬੂਰ ਹਾਂ।
ਤੁਹਾਨੂੰ ਜਿਹੜਾ ਵਾ ਮੁਕਤਸਰ ਜੇਲ੍ਹ ਭੇਜਣਾ ਵਾ, ਰਾਏ ਸਾਹਿਬ ਨੂੰ ਫਰੀਦਕੋਟ ਜੇਲ੍ਹ ਭੇਜਣਾ ਵਾ, ਔਰ ਬੀਬੀ ਜਿਹੜੀ ਸੁਖਵਿੰਦਰ ਕੌਰ ਜੀ ਉਹਨੂੰ ਅਸੀਂ ਲੁਧਿਆਣੇ ਭੇਜਣਾ। ਆਖਿਆ ਤੁਹਾਡੇ ਨਾਲ ਕੋਈ ਰੌਲਾ ਨਹੀਂ, ਸਾਨੂੰ ਭੇਜ ਦਿਓ। ਉਦੋਂ ਪਹਿਲੋਂ ਚਾਰ ਸੌ ਕਿਸਾਨ ਰਿਹਾ ਕਰ ਦਿੱਤਾ ਗਿਆ ਸੀਗਾ ਤੇ ਅੱਜ ਮੈਨੂੰ ਅਰਲੀ ਮਾਰਨਿੰਗ ਫੋਨ ਆਇਆ ਵੀ ਤੁਹਾਨੂੰ ਰਿਹਾਈ ਕੀਤੀ ਜਾਂਦੀ ਆ, ਤੇ ਮੈਂ ਛੇ ਕੁ ਵਜੇ ਸ਼੍ਰੀ ਮੁਕਤਸਰ ਸਾਹਿਬ ਜੇਲ੍ਹ ਚੋਂ ਨਿਕਲਿਆ। ਕਹਿੰਦੇ ਸੀ ਘਰ ਜਾਣਾ, ਮੈਂ ਕਿਹਾ ਨਹੀਂ, ਮੇਰੀ ਗੱਡੀ ਲੱਗੀ ਆ ਇੱਥੇ, ਮੈਂ ਪਹਿਲੋਂ ਭਾਈ ਬਹਾਦਰਗੜ੍ਹ ਕਿਲੇ ਜਾਣਾ, ਉੱਥੋਂ ਗੱਡੀ ਲੈਣੀ ਆ, ਬਾਹਰ ਜਾ ਕੇ ਦੇਖਦੇ ਆਪਣੇ ਸਾਥੀ ਕਿੱਥੇ, ਫਿਰ ਆਪਦੇ ਪਿੰਡ ਨੂੰ ਜਾਊਂਗਾ, ਪਿੰਡ ਜਾਣ ਦੀ ਕੋਈ ਕਾਹਲ ਨਹੀਂ ਹੈਗੀ ਸਾਨੂੰ। ਸੋ ਇਸ ਕਰਕੇ ਤੋਂ ਇਹ ਇਹ ਘਟਨਾਕ੍ਰਮ ਸੀਗਾ। ਤੋਂ ਮੇਰਾ ਆਪਣਾ ਮੰਨਣਾ ਇਹ ਨਾ ਦੋਵਾਂ ਮੋਰਚਿਆਂ ਦਾ ਕੋਈ ਇਸ ਕਿਸਮ ਦੀ ਜੱਜਮੈਂਟ ਜੇ, ਨਾ ਮੇਰੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ। ਮੇਰਾ ਸਾਫ਼ ਮੰਨਣਾ ਵਾ ਵੀ ਭਗਵੰਤ ਮਾਨ ਸਰਕਾਰ ਮੋਦੀ ਸਰਕਾਰ ਨਾਲ ਰਲ ਗਈ ਆ। ਉਹ ਭਗਵੰਤ ਮਾਨ ਜੀ ਦਾ ਸਪਸ਼ਟ ਕਹਿਣਾ ਵੀ ਨਾ ਕਿਸਾਨਾਂ ਦੀਆਂ ਵੋਟਾਂ ਦੀ ਲੋੜ ਆ, ਨਾ ਮਜ਼ਦੂਰਾਂ ਦੀ, ਨਾ ਮੁਲਾਜ਼ਮਾਂ ਦੀ, ਨਾ ਆਮ ਜਨਤਾ ਦੀ। ਕੱਲੇ ਕੱਲੇ ਮੋਦੀ ਜੀ ਤੇ ਉਹਨਾਂ ਨੂੰ ਅਮਿਤ ਸ਼ਾਹ ਦੀ ਲੋੜ ਹੈਗੀ ਆ, ਦੂਜਾ ਵੱਡੀ ਕਾਰਪੋਰੇਟ ਇੰਡਸਟਰੀ ਦੀ ਲੋੜ ਹੈਗੀ ਆ। ਅਸੀਂ ਹੁਣ ਸੋਚ ਰਹੇ ਜੋ ਬਿਹੇਵ ਹੋ ਰਿਹਾ, ਔਰ ਮੇਰਾ ਆਪਣਾ ਮੰਨਣਾ ਵਾ ਵੀ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਇਕੱਠੇ ਇਲੈਕਸ਼ਨ ਭਾਜਪਾ ਤੇ ਆਮ ਆਦਮੀ ਪਾਰਟੀ ਇਕੱਠੇ ਪੰਜਾਬ ਵਿੱਚ ਇਲੈਕਸ਼ਨ ਲੜਨਗੇ। ਅੰਦਰ ਖਾਤੇ ਇਹਨਾਂ ਦਾ ਗੱਠਜੋੜ ਹੋ ਗਿਆ, ਆਪ ਦੇ ਮੰਤਰੀਆਂ ਨੂੰ ਬਚਾਉਣ ਵਾਸਤੇ ਦਿੱਲੀ ਦਿਆਂ ਨੂੰ ਜਾਂ ਈਡੀ ਤੋਂ ਬਚਣ ਵਾਸਤੇ ਆਹ ਜਿਹੜਾ ਕਿਸਾਨ ਅੰਦੋਲਨ ਇਹਦੀ ਬਲੀ ਦਿੱਤੀ ਗਈ ਆ। ਔਰ ਅਸੀਂ ਤਾਂ ਸਵਾਲ ਕਰਦੇ ਹਾਂ ਮੁੱਖ ਮੰਤਰੀ ਸਾਹਿਬ, ਪਹਿਲਾਂ ਇਹ ਦੱਸ ਦਿਓ ਵੀ ਰਸਤੇ ਖੱਟੜ ਸਰਕਾਰ ਨੇ ਜਾਂ ਮੋਦੀ ਸਰਕਾਰ ਨੇ ਕੰਧਾਂ ਕੱਢ ਕੇ ਰੋਕੇ ਸੀ ਜਾਂ ਕਿਸਾਨਾਂ ਮਜ਼ਦੂਰਾਂ ਨੇ ਰੋਕੇ ਸੀ? ਇਹਦਾ ਸਪਸ਼ਟੀਕਰਨ ਦਿਓ। ਅਸੀਂ ਮੰਗਦੇ ਹਾਂ ਤੁਹਾਡੇ ਕੋਲ ਇਸ ਗੱਲ ਦਾ ਜਵਾਬ ਮੰਗਦੇ ਹਾਂ। ਦੂਜਾ, ਅਸੀਂ ਪਹਿਲੇ ਦਿਨ ਤੋਂ ਇਹ ਗੱਲ ਕਹਿੰਦੇ ਆਏ ਸੀ ਵੀ ਚਾਹੇ ਉਹ ਵਪਾਰੀ ਆ, ਚਾਹੇ ਟਰਾਂਸਪੋਰਟਰ ਆ, ਚਾਹੇ ਆਮ ਜਨਤਾ ਵਾ, ਵੀ ਉਹਨਾਂ ਦਾ ਨੁਕਸਾਨ ਹੋ ਰਿਹਾ, ਰਸਤਾ ਖੋਲ੍ਹਿਆ ਜਾਵੇ। ਅਸੀਂ ਰਸਤਾ ਖੋਲ੍ਹਣ ਦੇ ਵਿਰੁੱਧ ਕਦੀ ਵੀ ਨਹੀਂ ਰਹੇ। ਅਸੀਂ ਸਗੋਂ ਦਿੱਲੀ ਜਾਣਾ ਚਾਹੁੰਦੇ ਸੀ, ਸਾਨੂੰ ਤਾਂ ਰਸਤੇ ਵਿੱਚ ਰੋਕਿਆ ਗਿਆ ਔਰ ਬਹਾਨਾ ਭਾਲ ਕੇ ਵੀ ਪੰਜਾਬ ਸਾਰੇ ਦੇ ਲੋਕ ਚਾਹੁੰਦੇ ਆ ਵੀ ਇਹ ਰਸਤੇ ਖੋਲ੍ਹੇ ਜਾਣ। ਅਮਨ ਅਰੋੜਾ ਜੀ ਕਹਿੰਦੇ ਮੈਂ ਕਿਹੜੀਆਂ ਏਜੰਸੀਆਂ ਦਾ ਸਰਵੇ ਆਇਆ ਸਾਨੂੰ ਵੀ ਦੱਸ ਦਿਓ, ਅਸੀਂ ਵੀ ਜਾਣਨਾ ਚਾਹੁੰਦੇ ਵੀ ਕਿਹੜੀ ਏਜੰਸੀ ਕਹਿ ਰਹੀ ਆ ਤੇ ਸਾਨੂੰ ਪਤਾ ਲੱਗ ਜੇ। ਕੋਈ ਨਹੀਂ, ਇਹ ਗੱਲਾਂ ਦਾ ਜਵਾਬ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਲੋਕਾਂ ਨੇ ਦੇਣਾ ਵਾ, ਦਵਾਂਗੇ। ਹੁਣ ਸਾਨੂੰ ਲੱਗਦਾ ਵੀ ਜਿਵੇਂ ਪਹਿਲੋਂ ਦੇਖੋ ਨਾ ਕਾਬਲ ਤੋਂ ਧਾੜਵੀ ਚੜ੍ਹਦੇ ਹੁੰਦੇ ਸੀਗੇ, ਤੁਹਾਨੂੰ ਪਤਾ, ਹੁਣ ਧਾੜਵੀ ਵਾਸ਼ਿੰਗਟਨ ਤੋਂ ਚੜ੍ਹਦੇ ਨੇ। ਪਹਿਲੋਂ ਦਿੱਲੀ ਦਾ ਤਖਤ ਨਾਲ ਰਲ ਕੇ ਅਬਦਾਲੀ ਨੂੰ ਹਮਲਾਵਰ ਕਹਿੰਦਾ ਹੁੰਦਾ ਸੀ, ਨਾਲ ਲਾਹੌਰ ਦਾ ਤਖਤ। ਹੁਣ ਦਿੱਲੀ ਦਾ ਤਖਤ ਅਬਦਾਲੀ ਦਾ ਰੂਪ ਧਾਰ ਗਿਆ ਔਰ ਜਿਹੜਾ ਚੰਡੀਗੜ੍ਹ ਦਾ ਤਖਤ ਹੈ ਉਹ ਜ਼ਕਰੀਆ ਖਾਨ ਵਾ। ਤੇ ਮੈਨੂੰ ਲੱਗਦਾ ਮੇਰੇ ਪਰਸਨਲ ਵੀ ਆ ਪਹਿਲੋਂ ਜ਼ਕਰੀਆ ਖਾਨ ਨਾਲ ਸਾਨੂੰ ਨਿਬੜ ਲੈਣਾ ਚਾਹੀਦਾ, ਅਬਦਾਲੀ ਨਾਲ ਵੀ ਨਿਬੜਦੇ ਰਹਾਂਗੇ। ਪਹਿਲੋਂ ਜਿਹੜਾ ਮੁੱਤਰੂ ਮੁੱਤਰੂ ਆ ਇਹਦਾ ਇਹਦਾ ਅਰਥ ਕੱਢ ਲੈਣਾ ਚਾਹੀਦਾ ਸਾਨੂੰ। ਹੁਣ ਕੋਈ ਨਹੀਂ, ਹੁਣ ਰੱਜ ਕੇ ਹੁਣ ਵੀ ਤੁਹਾਡੇ ਸਾਹਮਣੇ ਆ ਖੜੇ ਆ। ਮੈਂ ਤਾਂ ਕਹਿੰਦਾ ਹੁਣੇ ਤੁਹਾਡਾ ਮਨਦੀਪ ਸਿੰਘ ਸਿੱਧੂ ਬੈਠਾ, ਉਹਨੂੰ ਕਹਾ ਦੋਹਰੇ ਗ੍ਰਿਫਤਾਰ ਕਰ ਲਓ। ਗ੍ਰਿਫਤਾਰੀਆਂ ਤੋਂ ਡਰਦੇ ਥੋੜ੍ਹੇ ਆ। ਮਨਦੀਪ ਸਿੱਧੂ ਕਹਿੰਦਾ ਸੀ ਮੈਂ ਕਿਹੜਾ ਰਿਟਾਇਰ ਹੋ ਜਾਣਾ, ਤੇ ਸਿੱਧੂ ਸਾਹਿਬ ਨਾਲ ਸਾਡਾ ਪਰਸਨਲ ਰੌਲਾ ਕੋਈ ਨਹੀਂਗਾ। ਅਸੀਂ ਕਿਹੜੀਆਂ ਜਥੇਬੰਦੀਆਂ ਛੱਡ ਚੱਲੇ ਆ, ਅੰਦੋਲਨ ਐਂ ਹੀ ਚੱਲਣੇ ਆ, ਨਾ ਡਰੇ ਆ ਨਾ ਡਰਾਂਗੇ। ਕੱਲ੍ਹ ਵੀ ਅੰਦੋਲਨ ਕਰਦੇ ਸੀ, ਹੁਣ ਵੀ। ਹਾਂ, ਅੰਦੋਲਨ ਦਾ ਕੀ ਰੂਪ ਹੋਊਗਾ, ਉਹਦਾ ਕਿਸ ਢੰਗ ਦਾ ਤਰੀਕਾ ਹੋਊਗਾ, ਇਹ ਦੋਵੇਂ ਫੋਰਮ ਮਿਲ ਕੇ ਫੈਸਲਾ ਕਰਨਗੇ। ਅੰਦੋਲਨ ਅਸੀਂ ਬਾਰਾਂ ਮੰਗਾਂ ਤੇ ਔਰ ਜਿਹੜਾ ਸਾਡਾ ਜਿੰਨਾ ਨੁਕਸਾਨ ਕੀਤਾ ਮੋਰਚੇ ਦੇ ਵਿੱਚ, ਕਿਉਂਕਿ ਮਨਦੀਪ ਸਿੰਘ ਸਿੱਧੂ ਜੀ ਇਹ ਗੱਲ ਕਹਿੰਦੇ ਸੀ ਵੀ ਸਾਡਾ ਹਰ ਕੰਮ ਤੇ ਕੈਮਰਾ ਲੱਗਾ, ਅਸੀਂ ਰਿਕਾਰਡਿੰਗ ਕਰ ਰਹੇ ਹਾਂ, ਤੇ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਪਤਾ ਹੋਊ ਟਰਾਲੀ ਕਿੰਨੇ ਚੁੱਕੀ ਆ, ਸਾਡੀ ਫਰਿੱਜ ਕਿੰਨੇ ਚੁੱਕੀ ਆ, ਸਾਡਾ ਏਸੀ ਕਿੰਨੇ ਚੁੱਕਿਆ, ਸਾਡਾ ਕੈਂਟ, ਕਿਉਂਕਿ ਸਾਰੀ ਰਿਕਾਰਡਿੰਗ ਹੋ ਰਹੀ ਆ, ਤਾਂ ਫਿਰ ਜਵਾਬ ਤਾਂ ਇਹਨਾਂ ਦੀ ਬਣਦੀ ਨਾ। ਭਰਪਾਈ, ਹਜੇ ਭਰਪਾਈ ਵਾਲਾ ਮੁੱਦਾ ਹੈਗਾ ਵਾ। ਇਹਦੇ ਨਾਲ ਦੀ ਨਾਲ ਜਿੰਨੇ ਜਿਹੜੇ ਅਧਿਕਾਰੀਆਂ ਨੇ ਕਿਸਾਨ ਲੀਡਰਾਂ ਨੂੰ ਧੱਕੇ ਨਾਲ ਕੁੱਟਿਆ, ਜਿਵੇਂ ਬ੍ਰਹਮਕੇ ਸਾਹਿਬ ਦੇ ਬਾਰੇ ਆ ਰਿਹਾ ਵੀ ਬ੍ਰਹਮਕੇ ਸਾਹਿਬ ਨੂੰ ਐਸ ਐਚ ਓ ਜਿਹੜਾ ਆਪਣਾ ਹੈਗਾ ਵਾ ਸ਼ੰਭੂ ਵਾਲਾ, ਉਹਨੇ ਕੁੱਟਿਆ। ਸਾਡਾ ਐਸ ਐਚ ਓ ਨਾਲ ਵੀ ਪਰਸਨਲ ਕੋਈ ਨਹੀਂ ਹੈਗਾ, ਪਰ ਜੇ ਜਿਹੜੇ ਅਧਿਕਾਰੀ ਨੇ ਕਿਸੇ ਕਿਸਾਨ ਲੀਡਰ ਨਾਲ ਜ਼ਿਆਦਤੀ ਕੀਤੀ ਆ, ਕਿਸੇ ਕਿਸਾਨ ਮਜ਼ਦੂਰ ਆਮ ਨਾਲ ਕੀਤੀ ਆ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ। ਯਾਰ ਜਿਹੜੇ ਸ਼ਰਾਰਤੀ ਤੱਤਵ ਵਾੜ ਕੇ ਚੋਰੀਆਂ ਕਰਾਈਆਂ ਪੰਜਾਬ ਸਰਕਾਰ ਨੇ, ਉਹਨਾਂ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ। ਤੁਸੀਂ ਜਾਣਦੇ ਹੋ ਜਿਵੇਂ ਇੱਕ ਐਮ ਐਲ ਏ ਤੇ ਇਲਜ਼ਾਮ ਲਗਾਏ ਜਾ ਰਹੇ ਵੀ ਜਿਵੇਂ ਸ਼ੰਭੂ ਬਾਰਡਰ ਤੇ ਚੋਰੀ ਦੇ ਵਿੱਚ ਉਹਦਾ ਹੱਥ ਹੈਗਾ ਵਾ, ਤਾਂ ਜਵਾਬਦੇਹੀ ਦੇਣੀ ਚਾਹੀਦੀ। ਇਹੋ ਜਿਹੇ ਐਮ ਐਲ ਏ ਨੂੰ ਕਰਨਾ ਕੀ ਹੈਗਾ, ਸਪਸ਼ਟ ਕਰਨ ਭਗਵੰਤ ਮਾਨ ਜੀ, ਅਮਨ ਅਰੋੜਾ ਜੀ ਪਾਰਟੀ ਦੇ ਪ੍ਰਧਾਨ ਨੇ, ਕੇਜਰੀਵਾਲ ਸਾਹਿਬ ਸਪਸ਼ਟ ਕਰਨ ਵੀ ਇਹ ਕੀ ਕੀਤਾ ਹੈਗਾ, ਕੌਣ ਜ਼ਿੰਮੇਵਾਰ ਹੈਗਾ ਇਸ ਗੱਲ ਲਈ। ਬਾਕੀ ਜਿਹੜੇ ਅੰਦੋਲਨਾਂ ਦਾ ਐਲਾਨ ਚੌਵੀ ਦੀ ਪੀਸੀ ਦੇ ਵਿੱਚ ਦੋਵਾਂ ਫੋਰਮਾਂ ਨੇ ਕੀਤਾ ਸੀਗਾ, ਉਹ ਐਜ਼ ਏ ਕੰਟੀਨਿਊਟੀ ਰਹਿਣਗੇ, ਉਹਦੇ 'ਚ ਸਾਨੂੰ ਕੋਈ ਅਧਿਕਾਰ ਨਹੀਂ ਹੈਗਾ ਫੇਰ ਬਦਲ ਕਰਨ ਦਾ। ਅਸੀਂ ਆਏ ਹਾਂ, ਹੁਣ ਦੂਜੇ ਸਾਥੀਆਂ ਨਾਲ ਵੀ, ਦੂਜੇ ਫੋਰਮ ਦੇ ਸਾਥੀਆਂ ਨਾਲ ਵੀ ਗੱਲ ਕਰਾਂਗੇ, ਗੱਲ ਕਰਕੇ ਅਗਲਾ ਕੀ ਪੈਂਤੜਾ ਹੁੰਦਾ। ਔਰ ਸਾਡੀ ਕੋਸ਼ਿਸ਼ ਹੋਊ ਵੀ ਜਾ ਕੇ, ਮੈਂ ਪ੍ਰੈਸ ਨੂੰ ਵੀ ਕਹਿਣਾ, ਅਸੀਂ ਸ਼ੰਭੂ ਬਾਰਡਰ ਤੇ ਜਾ ਕੇ ਜਾਇਜ਼ਾ ਵੀ ਲੈਣਾ ਚਾਹਾਂਗੇ ਵੀ ਕੀ ਹਾਲਾਤ ਨੇ, ਫਿਰ ਆਪਦੇ ਘਰਾਂ ਨੂੰ ਵਾਪਸੀ ਵੇਖਾਂਗੇ, ਕਰਾਂਗੇ, ਕਿਉਂਕਿ ਲੋਕ ਨੇ। ਯਾਰ ਅਸੀਂ ਪੁਆਧ ਵਾਲਿਆਂ ਦਾ ਖਾਸ ਕਰਕੇ ਧੰਨਵਾਦੀ ਹਾਂ, ਕੋਈ ਗਿਲਾ ਨਹੀਂ ਸਾਨੂੰ ਲੋਕਾਂ ਦੇ। ਜਿੱਦਾਂ ਪੁਆਧੀਆਂ ਨੇ ਸਾਡਾ ਸਹਿਯੋਗ ਕੀਤਾ ਲਾਗੇ ਚਾਗੇ ਦੇ ਪਿੰਡਾਂ, ਚਾਹੇ ਹਰਿਆਣਾ, ਉਹਦਾ ਦੇਣ ਨਹੀਂ ਦੇ ਸਕੇ। ਇੰਨੀਆਂ ਸਾਜ਼ਿਸ਼ਾਂ ਦੇ ਬਾਵਜੂਦ, ਇੰਨੀਆਂ ਮੁਸ਼ਕਲਾਂ ਦੇ ਬਾਵਜੂਦ ਪੁਆਧ ਵਾਲੇ ਸਾਡੇ ਨਾਲ ਖੜੇ ਰਹੇ। ਔਰ ਹੁਣ ਵੀ ਉਹਨਾਂ ਅੱਗੇ ਨਿਕਲ ਕੇ ਦੱਸਿਆ ਵੀ ਇਹ ਅਸੀਂ ਜਦੋਂ ਕਿਸਾਨਾਂ ਨੂੰ ਕੁੱਟਣ ਦਾ ਵਿਰੋਧ ਕਰਦੇ ਸੀ ਤਾਂ ਸਾਨੂੰ ਪੁਲਿਸ ਨੇ ਕੁੱਟਿਆ, ਔਰ ਪ੍ਰੈਸ 'ਚ ਇਹ ਚਲਾਇਆ ਗਿਆ ਵੀ ਕਿਸਾਨਾਂ ਨੇ ਕੁੱਟਿਆ ਲੋਕਲ ਲੋਕਾਂ ਨੂੰ। ਲੋਕਲ ਲੋਕਾਂ ਦਾ ਕੱਲ੍ਹ ਵੀ ਸਮਰਥਨ ਸੀਗਾ, ਅੱਜ ਵੀ ਸਮਰਥਨ ਹੈਗਾ ਸਾਡੇ ਨਾਲ।